ਸੋ ਬਾਘੇ ਪੁਰਾਣੇ ਵਾਲਿਓ, ਫਰੀਦਕੋਟ ਵਾਲਿਓ, ਤੁਹਾਡੇ ਨਾਲ ਤਾਂ ਦਿਲੋਂ ਪਿਆਰ ਹੈ, ਕਿਸੇ ਹੋਰ ਪੱਧਰ ਦਾ ਪਿਆਰ ਹੈ। ਇਸ ਵਾਰ ਮੇਰੇ ਦੋਸਤ, ਜਿਹੜਾ ਦੋਸਤ ਹੁੰਦਾ ਨਾ, ਦੋਸਤ ਦਾ ਮਤਲਬ ਪਤਾ ਕੀ ਹੁੰਦਾ? ਸੁਣ ਕੇ ਜਾਇਓ। ਦੋਸਤ ਇਹ ਲਿਖਿਆ ਜਾਂਦਾ ਦੱਦੇ ਨੂੰ ਹੋੜਾ ਸੱਸਾ ਤੱਤਾ, ਇਹ ਹਿੰਦੀ ਦਾ ਲਫ਼ਜ਼ ਹੈ। ਇਹਦੇ ਵਿੱਚ ਡੈਸ਼ ਪਾ ਦਿਓ, ਇਹਦਾ ਮਤਲਬ ਪਤਾ ਲੱਗ ਜੂ। ਦੋ ਡੈਸ਼ ਸੱਤਿਆ, ਦੋ ਸਚਾਈਆਂ, ਦੋ ਸੱਚ। ਜੇ ਸੱਚ ਇੱਕ ਪਾਸੇ ਹੋਵੇ ਫਿਰ ਬਾਹਲੀ ਦੇਰ ਨਹੀਂ ਚੱਲਦਾ। ਸੋ ਦੋਸਤ ਹੈ ਮੇਰਾ ਕਰਮਜੀਤ, ਅਸੀਂ ਦੋਨੇ ਸੱਚੇ ਬੰਦੇ ਹਾਂ। ਅਸੀਂ ਪਹਿਲਾਂ ਤੋਂ ਸੱਚੇ ਦਿਲੋਂ ਮਿਹਨਤ ਕਰਦੇ ਰਹੇ ਹਾਂ, ਗਰੀਬੀਆਂ ਚੋਂ ਨਿਕਲ ਕੇ ਇੱਥੇ ਤੱਕ ਪਹੁੰਚੇ ਹਾਂ। ਇਹਨਾਂ ਨੂੰ ਮੈਂ ਕਹਿ ਕੇ ਆਇਆ ਸੀ, ਮੇਰੀ ਤਾਂ ਡਿਊਟੀ ਪਰਮਾਤਮਾ ਕਿਸੇ ਹੋਰ ਪਾਸੇ ਲਾਉਣ ਨੂੰ ਫਿਰਦਾ। ਮੇਰੇ ਅੰਦਰੋਂ ਲੂਰੀਆਂ ਜਿਹੀਆਂ ਉੱਠਦੀਆਂ ਨੇ ਵੀ ਪੰਜਾਬ ਨੂੰ ਲੁੱਟੀ ਜਾਂਦੇ ਆ ਓਏ, ਓਏ ਮੇਰੇ ਸਾਹਮਣੇ ਪੰਜਾਬ ਨੂੰ ਲੁੱਟੀ ਜਾਂਦੇ ਆ ਓਏ ਲੀਡਰ, ਇਹਨਾਂ ਨੂੰ ਕਿਵੇਂ ਰੋਕੀਏ? ਕੈਸਟਾਂ ਸੀਡੀਆਂ ਨਾਲ ਨਹੀਂ ਰੋਕਣੇ। ਇਹ ਜੇ ਨਰਮੇ ਨੂੰ ਕੋਈ ਸੁੰਡੀ ਲੱਗ ਜੇ ਨਾ, ਬਾਹਰੋਂ ਰੌਲਾ ਪਾ ਕੇ ਜਾਂ ਰੋੜੇ ਮਾਰ ਕੇ ਸੁੰਡੀ ਨਹੀਂ ਹਟਦੀ, ਸਪਰੇਅ ਦੀ ਢੋਲੀ ਮੋਢੇ ਤੇ ਧਰ ਕੇ ਅੰਦਰ ਵੜਨਾ ਪੈਂਦਾ। ਅੰਦਰ ਵੜੀਏ, ਮੈਂ ਕਿਹਾ ਵੀ ਹੁਣ।